ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਲਿਬਰਲਾਂ ਨੇ ਆਪਣੇ ਤਾਜ਼ਾ ਸਰਵੇਖਣ ਦੇ ਵਿੱਚ ਵੋਟਰਾਂ ਦਾ ਦਿਲ ਕੁਝ ਖਾਸ ਜਿੱਤ ਨਹੀਂ ਪਾਏ, ਪਰ ਨਵੇਂ ਘਰ ਬਣਾਉਣ ਦੀ ਯੋਜਨਾ ਨੇ ਉਹਨਾਂ ਦੇ ਲਈ ਲੋਕਾਂ ਦਾ ਸਮਰਥਨ ਜ਼ਰੂਰ ਹਾਸਲ ਕੀਤਾ ਹੈ। ਇੱਕੀ ਫੀਸਦੀ ਨੇ ਕਿਹਾ ਹੈ ਕਿ ਉਹਨਾਂ ਦੀ ਇੱਕ ਪੋਜ਼ਿਟਿਵ ਰਾਏ ਹੈ ਤੇ ਇੱਕ ਤਿਹਾਈ ਇਸ ਦੇ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੇ। ਐਲਬਰਟਾ ਦੇ ਲੋਕ ਇਹ ਕਹਿਣ ਦੀ ਸਭ ਤੋਂ ਵੱਧ ਸੰਭਾਵਨਾ ਰੱਖਦੇ ਸਨ ਕਿ ਉਹਨਾਂ ਦਾ ਬਜਟ ਬਾਰੇ ਬਹੁਤ ਹੀ ਨੈਗੇਟਿਵ ਪ੍ਰਭਾਵ ਸੀ। ਪੂਰੇ ਦੇਸ਼ ਦੇ ਸਰਵੇਖਣ ਅਨੁਸਾਰ ਪੱਚੀ ਫੀਸਦੀ ਦੇ ਮੁਕਾਬਲੇ ਬਿਆਲੀ ਫੀਸਦੀ ਨੇ ਇਸ ਵਿਕਲਪ ਦੀ ਚੋਣ ਕੀਤੀ। ਇੱਕ ਨਵੇਂ ਪੋਲ ਦੇ ਮੁਤਾਬਕ ਹਾਲ ਹੀ ਦੇ ਵਿੱਚ ਹੋਏ ਸਰਵੇਖਣ ਵਿੱਚ ਲਿਬਰਲ ਵੋਟਰਾਂ ਦਾ ਦਿਲ ਨਹੀਂ ਜਿੱਤ ਪਾਏ। ਹਾਲਾਂਕਿ ਲੱਖਾਂ ਘਰ ਬਣਾਉਣ ਦੀ ਉਹਨਾਂ ਦੀ ਯੋਜਨਾ ਲਈ ਵਿਆਪਕ ਸਮਰਥਨ ਜ਼ਰੂਰ ਹੈ। ਲੈਜੇਰ ਦੇ ਸਰਵੇਖਣ ਲਈ ਅੱਧੇ ਉੱਤਰਦਾਤਾਵਾਂ ਤੋਂ ਸ਼ਰਮਿੰਦਾ ਹੋਏ ਨੇ ਤੇ ਉਹਨਾਂ ਦੀ ਸੰਘੀ ਬਜਟ ਬਾਰੇ ਨੈਗੇਟਿਵ ਰਾਏ ਸੀ, ਜੋ ਪਿਛਲੇ ਮੰਗਲਵਾਰ ਨੂੰ ਪੇਸ਼ ਕੀਤਾ ਗਿਆ ਸੀ। ਸਿਰਫ ਇੱਕੀ ਫੀਸਦੀ ਨੇ ਕਿਹਾ ਕਿ ਉਹਨਾਂ ਦੀ ਇੱਕ ਪੋਜ਼ਿਟਿਵ ਰਾਏ ਹੈ ਤੇ ਇੱਕ ਤਿਹਾਈ ਉੱਤਰਦਾਤਾਵਾਂ ਨੇ ਕਿਹਾ ਕਿ ਉਹ ਨਹੀਂ ਜਾਣਦੇ ਜਾਂ ਫਿਰ ਜਵਾਬ ਦੇਣਾ ਪਸੰਦ ਨਹੀਂ ਕਰਦੇ। ਫਿਰ ਵੀ ਸਰਵੇਖਣ ਕੀਤੇ ਗਏ ਲੋਕਾਂ ਦੇ ਵਿੱਚੋਂ ਪੈਂਹਠ ਫੀਸਦੀ ਨੇ ਕਿਹਾ ਹੈ ਕਿ ਦੋ ਹਜ਼ਾਰ ਇਕੱਤੀ ਤੱਕ ਤਿੰਨ ਦਸ਼ਮਲਵ ਨੌਂ ਮਿਲੀਅਨ ਘਰ ਬਣਾਉਣ ਦਾ ਟੀਚਾ, ਰਿਹਾਇਸ਼ ਤੇ ਡਾਲਰ ਅੱਠ ਦਸ਼ਮਲਵ ਪੰਜ ਬਿਲੀਅਨ ਖਰਚਣ ਦੀ ਯੋਜਨਾ ਦੇਸ਼ ਲਈ ਚੰਗੀ ਹੈ। ਲਿਬਰਲਾਂ ਨੇ ਹਾਊਸਿੰਗ ਉਪਾਵਾਂ ਤੇ ਭਾਰੀ ਜ਼ੋਰ ਦੇ ਕੇ ਬਜਟ ਤੋਂ ਪਹਿਲਾਂ ਦੇ ਹਫ਼ਤਿਆਂ ਵਿੱਚ ਕਈ ਐਲਾਨ ਕੀਤੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬਜਟ ਬਾਰੇ ਪ੍ਰਤੀਕਿਰਿਆ ਦਿੰਦੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਹਰ ਪੀੜ੍ਹੀ ਲਈ ਨਿਰਪੱਖਤਾ ਤੇ ਕੇਂਦਰਿਤ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ ਜਿਵੇਂ ਹੀ ਕੈਨੇਡੀਅਨ ਇਹਨਾਂ ਉਪਾਵਾਂ ਨੂੰ ਹੁੰਦੇ ਦੇਖਦੇ ਨੇ, ਉਹ ਸਾਡੀ ਆਰਥਿਕਤਾ ਬਾਰੇ ਵਧੇਰੇ ਉਮੀਦ ਵੀ ਰੱਖ ਸਕਦੇ ਨੇ। ਪਿਛਲੇ ਹਫ਼ਤੇ ਦੇ ਅੰਤ ਵਿੱਚ ਪੰਦਰਾਂ ਸੌ ਬਾਈ ਕੈਨੇਡੀਅਨਾਂ ਦੇ ਲੈਜੇਰ ਪੋਲ ਨੂੰ ਗਲਤੀ ਦਾ ਮਾਰਜਨ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਆਨਲਾਈਨ ਸਰਵੇਖਣਾਂ ਨੂੰ ਅਸਲ ਦੇ ਵਿੱਚ ਬੇਤਰਤੀਬੇ ਨਮੂਨੇ ਵਜੋਂ ਨਹੀਂ ਮੰਨਿਆ ਜਾਂਦਾ। ਐਲਬਰਟਾ ਦੇ ਲੋਕ ਇਹ ਕਹਿਣ ਲਈ ਸਭ ਤੋਂ ਵੱਧ ਸੰਭਾਵਨਾ ਰੱਖਦੇ ਸਨ ਕਿ ਉਹਨਾਂ ਦਾ ਬਜਟ ਬਾਰੇ ਬਹੁਤ ਹੀ ਨੈਗੇਟਿਵ ਪ੍ਰਭਾਵ ਸੀ। ਪੂਰੇ ਦੇਸ਼ ਵਿੱਚ ਪੱਚੀ ਫੀਸਦੀ ਦੇ ਮੁਕਾਬਲੇ ਬਿਆਲੀ ਫੀਸਦੀ ਨੇ ਇਸ ਵਿਕਲਪ ਦੀ ਚੋਣ ਕੀਤੀ। ਪੋਲ ਵਿੱਚ ਹਿੱਸਾ ਲੈਣ ਵਾਲੇ ਅੱਧੇ ਤੋਂ ਵੱਧ ਲੋਕਾਂ ਨੇ ਕਿਹਾ ਕਿ ਉਹ ਸਿਹਤ ਸੰਭਾਲ ਤੇ ਸਿੱਖਿਆ ਕਰਮਚਾਰੀਆਂ ਲਈ ਐਨਰਜੀ ਐਫੀਸ਼ੀਐਂਸੀ, ਰਾਸ਼ਟਰੀ ਰੱਖਿਆ ਤੇ ਵਿਦਿਆਰਥੀ ਕਰਜ਼ਾ ਮੁਆਫੀ ਤੇ ਵਧੇਰੇ ਖਰਚ ਕਰਨ ਦੀਆਂ ਸਰਕਾਰ ਦੀਆਂ ਯੋਜਨਾਵਾਂ ਦੇ ਹੱਕ ਦੇ ਵਿੱਚ ਨੇ ਤੇ ਛਪੰਜਾ ਫੀਸਦੀ ਨੇ ਕਿਹਾ ਕਿ ਉਹ ਸੋਚਦੇ ਨੇ ਕਿ ਪੂੰਜੀ ਲਾਭ ਟੈਕਸ ਸ਼ਾਮਿਲ ਕਰਨ ਦੀ ਦਰ ਦੇ ਵਿੱਚ ਵਾਧਾ ਇੱਕ ਅਜਿਹਾ ਕਦਮ ਹੈ ਜਿਸ ਦਾ ਅਨੁਮਾਨ ਹੈ ਕਿ ਅਗਲੇ ਚਾਰ ਸਾਲਾਂ ਵਿੱਚ ਡਾਲਰ ਉੱਨੀ ਦਸ਼ਮਲਵ ਚਾਰ ਬਿਲੀਅਨ ਦਾ ਮਾਲੀਆ ਇਕੱਠਾ ਹੋਵੇਗਾ, ਜੋ ਕਿ ਚੰਗੀ ਗੱਲ ਹੈ। ਲਿਬਰਲ ਬਹੁਤ ਜ਼ਿਆਦਾ ਅਮੀਰਾਂ ਤੇ ਟੈਕਸ ਲਗਾ ਕੇ ਪੀੜ੍ਹੀ ਦਰ ਨਿਰਪੱਖਤਾ ਨੂੰ ਬਿਹਤਰ ਬਣਾਉਣ ਦੀ ਆਪਣੀ ਯੋਜਨਾ ਲਈ ਤਬਦੀਲੀ ਨੂੰ ਮਹੱਤਵਪੂਰਨ ਵੀ ਦੱਸ ਰਹੇ ਨੇ। ਇਸ ਨੇ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਸਮੇਤ ਆਲੋਚਨਾ ਕੀਤੀ ਹੈ ਕਿ ਜਿਸ ਨੇ ਮੰਗਲਵਾਰ ਨੂੰ ਚੇਤਾਵਨੀ ਦਿੱਤੀ ਕਿ ਡਾਕਟਰਾਂ ਦੀ ਭਰਤੀ ਤੇ ਰੱਖਣ ਦੀ ਯੋਗਤਾ ਨੂੰ ਪ੍ਰਭਾਵਿਤ ਕਰ ਸਕਦਾ ਹੈ। ਮੈਡੀਕਲ ਐਸੋਸੀਏਸ਼ਨ ਨੇ ਕਿਹਾ ਕਿ ਬਹੁਤ ਸਾਰੇ ਡਾਕਟਰਾਂ ਨੂੰ ਉੱਚ ਟੈਕਸਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਉਹਨਾਂ ਨੇ ਆਪਣੇ ਅਭਿਆਸਾਂ ਨੂੰ ਯਾਨੀ ਟ੍ਰੇਨਿੰਗ ਨੂੰ ਸ਼ਾਮਿਲ ਕੀਤਾ ਹੈ ਤੇ ਉਹਨਾਂ ਕੰਪਨੀਆਂ ਦੀ ਵਰਤੋਂ ਰਿਟਾਇਰਮੈਂਟ ਲਈ ਬਚਤ ਕਰਨ ਲਈ ਕੀਤੀ ਹੈ।
ਪੋਲ ਦੇ ਵਿੱਚ ਕਿਹਾ ਗਿਆ ਕਿ ਪਚਵੰਜਾ ਸਾਲ ਤੋਂ ਵੱਧ ਉਮਰ ਦੇ ਸੱਠ ਫੀਸਦੀ ਉੱਤਰਦਾਤਾਵਾਂ ਦਾ ਸਮਰਥਨ ਪ੍ਰਾਪਤ ਹੈ। ਕਿਸੇ ਵੀ ਉਮਰ ਸਮੂਹ ਦੇ ਵਿੱਚ ਸਭ ਤੋਂ ਵੱਧ ਹੈ। ਅਠਾਰਾਂ ਤੇ ਪੈਂਤੀ ਦੇ ਵਿਚਕਾਰ ਦੇ ਲੋਕ ਅਗਲੇ ਦੋ ਦਹਾਕਿਆਂ ਦੇ ਵਿੱਚ ਰੱਖਿਆ ਤੇ ਡਾਲਰ ਤਿਹੱਤਰ ਬਿਲੀਅਨ ਖਰਚ ਕਰਨ ਦੀ ਲਿਬਰਲ ਯੋਜਨਾ ਦਾ ਸਮਰਥਨ ਕਰਨ ਦੀ ਘੱਟੋ-ਘੱਟ ਸੰਭਾਵਨਾ ਸੀ। ਲਗਭਗ ਅੱਧੇ ਉੱਤਰਦਾਤਾ ਸੰਤਾਲੀ ਫੀਸਦੀ ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਸਰਕਾਰ ਖਰਚਿਆਂ ਤੇ ਪ੍ਰੋਗਰਾਮਾਂ ਦੇ ਕਟੌਤੀ ਕਰੇ ਤਾਂ ਜੋ ਜਲਦੀ ਤੋਂ ਜਲਦੀ ਬਜਟ ਨੂੰ ਫਿਰ ਤੋਂ ਸੰਤੁਲਿਤ ਕੀਤਾ ਜਾ ਸਕੇ। ਸਿਰਫ ਸੋਲਾਂ ਫੀਸਦੀ ਨੇ ਕਿਹਾ ਕਿ ਜ਼ਿਆਦਾ ਖਰਚ ਕਰਨਾ ਤੇ ਵੱਡੇ ਘਾਟੇ ਨੂੰ ਚਲਾਉਣਾ ਅਗਲੇ ਪੰਜ ਸਾਲਾਂ ਲਈ ਸਭ ਤੋਂ ਵਧੀਆ ਯੋਜਨਾ ਹੈ ਤੇ ਚੌਦਾਂ ਫੀਸਦੀ ਲੋਕ ਘਾਟੇ ਨੂੰ ਘੱਟ ਕਰਨ ਲਈ ਸਰਕਾਰ ਨੂੰ ਟੈਕਸ ਵਧਾਉਣਾ ਚਾਹੁੰਦੇ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਸਰੀ ਪੁਲਿਸ ਸਰਵਿਸ ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਧਿਕਾਰਤ ਤੌਰ ਤੇ ਆਰਸੀਐਮਪੀ ਦੀ ਥਾਂ ਲੈ ਲਵੇਗੀ। ਇਸ ਦਾ ਐਲਾਨ ਬੀਸੀ ਦੇ ਸੋਲਿਸਿਟਰ ਜਨਰਲ ਮਾਈਕ ਫਾਰਨਵਰਥ ਵੱਲੋਂ ਕੀਤਾ ਗਿਆ। ਇਸ ਮੌਕੇ ਬੋਲਦਿਆਂ ਮਾਈਕ ਫਾਰਨਵਰਥ ਨੇ ਕਿਹਾ ਹੈ ਕਿ ਮਿਊਨਿਸਪਲ ਪੁਲਿਸ ਫੋਰਸ ਵਿੱਚ ਟ੍ਰਾਂਜੀਸ਼ਨ ਇੱਕ ਸਹਿਯੋਗੀ ਯੋਜਨਾ ਦੇ ਅਨੁਸਾਰ ਅੱਗੇ ਵਧੇਗਾ ਤੇ ਇਸ ਦੇ ਨਾਲ ਪਬਲਿਕ ਸੇਫਟੀ ਤੇ ਕੋਈ ਅਸਰ ਨਹੀਂ ਹੋਵੇਗਾ। ਦੱਸ ਦਈਏ ਕਿ ਸਾਬਕਾ ਮੇਅਰ ਡਗ ਮੈਕਲਮ ਦੀ ਅਗਵਾਈ ਦੇ ਵਿੱਚ ਸਰੀ ਦੇ ਸਾਬਕਾ ਸਿਟੀ ਕੌਂਸਲ ਨੇ ਸਰੀ ਦੇ ਵਿੱਚ ਆਰਸੀਐਮਪੀ ਨੂੰ ਹਟਾ ਕੇ ਸਰੀ ਦੀ ਨਵੀਂ ਪੁਲਿਸ ਫੋਰਸ ਤਿਆਰ ਕਰਨ ਦਾ ਫੈਸਲਾ ਲਿਆ ਸੀ, ਪਰ ਸਰੀ ਦੇ ਮੌਜੂਦਾ ਮੇਅਰ ਬ੍ਰੈਂਡਾ ਲੌਕ ਦੀ ਮੌਜੂਦਾ ਕੌਂਸਲ ਨੇ ਇਸ ਤਬਦੀਲੀ ਨੂੰ ਰੋਕ ਦਿੱਤਾ ਸੀ ਤੇ ਸਰੀ ਦੇ ਵਿੱਚ ਆਰਸੀਐਮਪੀ ਨੂੰ ਬਰਕਰਾਰ ਰੱਖਣ ਦਾ ਆਪਣਾ ਪਲਾਨ ਸੂਬਾ ਸਰਕਾਰ ਨੂੰ ਭੇਜਿਆ ਸੀ। ਫਾਰਨਵਰਥ ਨੇ ਕਿਹਾ ਹੈ ਕਿ ਅਸੀਂ ਇਸ ਟ੍ਰਾਂਜੀਸ਼ਨ ਕਾਰਵਾਈ ਦੇ ਵਿੱਚ ਕਾਫੀ ਅੱਗੇ ਪਹੁੰਚ ਗਏ ਹਾਂ ਤੇ ਇਹ ਕਾਫੀ ਚੁਣੌਤੀਪੂਰਨ ਰਹੀ ਹੈ। ਦੋ ਹਫ਼ਤੇ ਪਹਿਲਾਂ ਮੇਅਰ ਬ੍ਰੈਂਡਾ ਲੌਕ ਨੇ ਇਸ ਤਬਦੀਲੀ ਦੇ ਲਈ ਪ੍ਰੋਵਿੰਸ ਤੇ ਡਾਲਰ ਦੋ ਸੌ ਪੰਜਾਹ ਮਿਲੀਅਨ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ ਸੀ ਤੇ ਦਾਅਵਾ ਕੀਤਾ ਸੀ ਕਿ ਪੇਸ਼ਕਸ਼ ਨੂੰ ਸਵੀਕਾਰ ਕਰਨਾ ਸਾਡੇ ਨਿਵਾਸੀਆਂ ਤੇ ਸਰੀ ਦੇ ਵਿੱਚ ਸਮੁੱਚੀ ਜਨਤਕ ਸੁਰੱਖਿਆ ਲਈ ਨੁਕਸਾਨਦੇਹ ਹੋਵੇਗਾ। ਇਸ ਪੇਸ਼ਕਸ਼ ਤਹਿਤ ਅਗਲੇ ਪੰਜ ਸਾਲਾਂ ਵਿੱਚ ਤਬਦੀਲੀ ਲਈ ਡਾਲਰ ਇੱਕ ਸੌ ਪੰਜਾਹ ਮਿਲੀਅਨ ਤੇ ਉਸ ਤੋਂ ਬਾਅਦ ਦੇ ਪੰਜ ਸਾਲਾਂ ਲਈ ਪ੍ਰਤੀ ਸਾਲ ਡਾਲਰ ਵੀਹ ਮਿਲੀਅਨ ਤੱਕ ਸਰੀ ਪੁਲਿਸ ਤੇ ਆਰਸੀਐਮਪੀ ਅਫਸਰਾਂ ਦੀਆਂ ਤਨਖਾਹਾਂ ਵਿਚਲੇ ਅੰਤਰ ਨੂੰ ਪੂਰਾ ਕਰਨ ਲਈ ਦਿੱਤੇ ਜਾਣੇ ਸਨ। ਮੇਅਰ ਬ੍ਰੈਂਡਾ ਲੌਕ ਨੇ ਆਰਸੀਐਮਪੀ ਨੂੰ ਰੱਖਣ ਦੇ ਮੁੱਦੇ ਤੇ ਚੋਣ ਲੜੀ ਸੀ ਤੇ ਜਿੱਤ ਹਾਸਲ ਕੀਤੀ ਸੀ। ਪੁਲਿਸਿੰਗ ਬਾਬਤ ਅੰਤਮ ਅਧਿਕਾਰ ਸੂਬਾਈ ਸਰਕਾਰ ਦੇ ਕੋਲ ਹੁੰਦਾ ਹੈ ਤੇ ਫਾਰਨਵਰਥ ਨੇ ਕਿਹਾ ਹੈ ਕਿ ਤਬਦੀਲੀ ਲਈ ਸਹਿਮਤੀ ਮੌਜੂਦਾ ਵਿਧਾਨਕ ਢਾਂਚੇ ਦੇ ਅੰਦਰ ਹੋ ਰਹੀ ਸੀ। ਸਰੀ ਦੀ ਸਿਟੀ ਕੌਂਸਲ ਲਿੰਡਾ ਐਨਿਸ ਨੇ ਕਿਹਾ ਹੈ ਕਿ ਉਹ ਅਤੇ ਸਰੀ ਦੇ ਬਹੁਤ ਸਾਰੇ ਨਿਵਾਸੀ ਫਾਰਨਵਰਥ ਦੇ ਐਲਾਨ ਸੁਣ ਕੇ ਰਾਹਤ ਮਹਿਸੂਸ ਕਰ ਰਹੇ ਨੇ। ਬੇਸ਼ੱਕ ਸਿਟੀ ਆਫ ਸਰੀ ਦੇ ਵੱਲੋਂ ਇਸ ਸੰਬੰਧੀ ਅਦਾਲਤੀ ਰੁਖ ਵੀ ਤਿਆਰ ਕੀਤਾ ਗਿਆ ਹੈ, ਜਿਸ ਦੀ ਸੁਣਵਾਈ ਅਪ੍ਰੈਲ ਦੇ ਅੰਤ ਦੇ ਵਿੱਚ ਸ਼ੁਰੂ ਹੋਵੇਗੀ, ਪਰ ਸ਼ਹਿਰ ਦੇ ਲੋਕ ਪਿਛਲੇ ਲੰਮੇ ਸਮੇਂ ਤੋਂ ਲਟਕ ਰਹੀ ਇਸ ਪੁਲਿਸ ਤਬਦੀਲੀ ਕਾਰਨ ਕਾਫੀ ਜ਼ਿਆਦਾ ਪਰੇਸ਼ਾਨ ਨੇ ਤੇ ਉਹ ਇਸ ਦਾ ਕੋਈ ਹੱਲ ਜ਼ਰੂਰ ਚਾਹੁੰਦੇ ਨੇ। ਮੇਅਰ ਬ੍ਰੈਂਡਾ ਲੌਕ ਨੇ ਪ੍ਰੋਵਿੰਸ਼ੀਅਲ ਸਰਕਾਰ ਦੇ ਤਾਜ਼ਾ ਕਦਮ ਨੂੰ ਨਿਰਾਸ਼ਾਜਨਕ ਦੱਸਿਆ ਤੇ ਕਿਹਾ ਹੈ ਕਿ ਇਹ ਇਸ ਦਿਸ਼ਾ ਵਿੱਚ ਇੱਕ ਹੋਰ ਗਲਤ ਕਦਮ ਹੈ, ਜਦਕਿ ਸ਼ਹਿਰ ਦੇ ਲੋਕਾਂ ਤੇ ਬੋਝ ਪਾਏ ਬਿਨਾਂ ਪਬਲਿਕ ਸੇਫਟੀ ਲਈ ਸਰੀ ਆਰਸੀਐਮਪੀ ਇੱਕ ਬਿਹਤਰ ਪੁਲਿਸ ਫੋਰਸ ਹੈ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਇੱਕ ਵਿਸ਼ੇਸ਼ ਅਧਿਕਾਰੀ ਨਿਯੁਕਤ ਕੀਤਾ ਗਿਆ ਹੈ ਤਾਂ ਜੋ ਇਸ ਟ੍ਰਾਂਜੀਸ਼ਨ ਦੇ ਕੰਮ ਨੂੰ ਤੇਜ਼ੀ ਨਾਲ ਅੱਗੇ ਵਧਾਇਆ ਜਾ ਸਕੇ। ਸਰੀ ਪੁਲਿਸ ਬੋਰਡ ਅਨੁਸਾਰ ਉਹਨਾਂ ਦੇ ਵੱਲੋਂ ਇਸ ਮਹੀਨੇ ਉੱਨੀ ਹੋਰ ਪੁਲਿਸ ਅਧਿਕਾਰੀ ਫੋਰਸ ਦੇ ਵਿੱਚ ਸ਼ਾਮਿਲ ਕੀਤੇ ਜਾ ਰਹੇ ਨੇ ਤੇ ਪ੍ਰੋਵਿੰਸ਼ੀਅਲ ਸਰਕਾਰ ਦੇ ਕਦਮਾਂ ਤੋਂ ਬਾਅਦ ਜਾਪ ਰਿਹਾ ਹੈ ਕਿ ਫੰਡਾਂ ਦੀ ਘਾਟ ਅੜਿੱਕਾ ਨਹੀਂ ਬਣੇਗੀ ਤੇ ਸਮੇਂ ਸਿਰ ਇਹ ਕੰਮ ਮੁਕੰਮਲ ਹੋਵੇਗਾ। ਸਾਬਕਾ ਮੇਅਰ ਡਗ ਮਕੱਲਮ ਦੀ ਸੇਫ ਸਰੀ ਕੋਲੀਸ਼ਨ ਵੱਲੋਂ ਮੇਅਰ ਵੱਲੋਂ ਚੁੱਕੇ ਜਾ ਰਹੇ ਕਦਮਾਂ ਦੀ ਨਿਖੇਧੀ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਅਰ ਸ਼ਹਿਰ ਦੇ ਲੋਕਾਂ ਤੇ ਟੈਕਸਾਂ ਦਾ ਬੋਝ ਪਾ ਕੇ ਉਸ ਪੈਸੇ ਨੂੰ ਸਰੀ ਪੁਲਿਸ ਸਰਵਿਸ ਭੰਗ ਕਰਨ ਤੇ ਖਰਚਣਾ ਚਾਹੁੰਦੀ ਹੈ। B C wildfire service ਨੇ ਸੂਬੇ ਦੇ ਜ਼ਿਆਦਾਤਰ ਅੰਦਰੂਨੀ ਹਿੱਸੇ ਨੂੰ ਕਵਰ ਕਰਨ ਦੇ ਲਈ ਪੰਜ ਮਹੀਨਿਆਂ ਦੀ ਖੁੱਲ੍ਹੀ ਅੱਗ ਤੇ ਪਾਬੰਦੀ ਦਾ ਐਲਾਨ ਕੀਤਾ ਹੈ, ਕਿਉਂਕਿ ਅੱਗ ਦਾ ਮੌਸਮ ਜਲਦੀ ਸ਼ੁਰੂ ਹੁੰਦਾ ਹੈ। ਕੈਮਲੂਪਸ ਫਾਇਰ ਸੈਂਟਰ ਦੇ ਵਿੱਚ ਸ਼੍ਰੇਣੀ ਤਿੰਨ ਅੱਗ ਲਗਾਉਣ ਤੇ ਪਾਬੰਦੀ ਤਿੰਨ ਮਈ ਤੋਂ ਗਿਆਰਾਂ ਅਕਤੂਬਰ ਤੱਕ ਚੱਲੇਗੀ ਤੇ ਲੋਕਾਂ ਨੂੰ ਇੱਕੋ ਸਮੇਂ ਇੱਕ ਜਾਇਦਾਦ ਤੇ ਤਿੰਨ ਜਾਂ ਇਸ ਤੋਂ ਵੱਧ ਅੱਗ ਲਗਾਉਣ ਦੀ ਮਨਾਹੀ ਹੋਵੇਗੀ ਜਾਂ ਕੋਈ ਵੀ ਇੱਕ ਅੱਗ ਦੇ ਦੋ ਮੀਟਰ ਉਚਾਈ ਜਾਂ ਤਿੰਨ ਮੀਟਰ ਚੌੜਾਈ ਤੋਂ ਵੱਡੇ ਢੇਰ ਨੂੰ ਸਾੜਦੀ ਹੈ। ਸੇਵਾ ਦਾ ਕਹਿਣਾ ਹੈ ਕਿ ਜ਼ੀਰੋ ਦਸ਼ਮਲਵ ਦੋ ਹੈਕਟੇਅਰ ਤੋਂ ਵੱਡੇ ਘਾਹ ਤੇ ਵੀ ਪਾਬੰਦੀ ਲਗਾਈ ਜਾਵੇਗੀ। ਪਾਬੰਦੀ ਦੁਆਰਾ ਕਵਰ ਕੀਤੇ ਗਏ ਖੇਤਰਾਂ ਦੇ ਵਿੱਚ ਲਿਲੂਏਟ, ਕੈਮਲੂਪਸ, ਮੈਰਿਟ, ਵਰਨੌਨ ਤੇ ਪੈਟਿੰਗਟਨ ਫਾਇਰ ਜ਼ੋਨ ਸ਼ਾਮਿਲ ਹੈ। ਸੋਕੇ ਦੀ ਸਥਿਤੀ ਦੇ ਵਿੱਚ ਅਜੇ ਵੀ B C ਦੇ ਬਹੁਤ ਸਾਰੇ ਹਿੱਸੇ ਨੂੰ ਕਵਰ ਕਰਦੀਆਂ ਨੇ ਤੇ ਫਾਇਰ ਅਧਿਕਾਰੀ ਪਿਛਲੇ ਸਾਲ ਦੇ ਰਿਕਾਰਡ ਦੀ ਤਬਾਹੀ ਤੋਂ ਬਾਅਦ ਇੱਕ ਹੋਰ ਚੁਣੌਤੀਪੂਰਨ ਸੀਜ਼ਨ ਦੀ ਚਿੰਤਾ ਕਰਦੇ ਨੇ। ਛੋਟੇ ਜਿਹੇ ਕਸਬੇ ਅੰਡਾਕੋ ਲਈ ਹਫ਼ਤੇ ਦੇ ਅੰਤ ਦੇ ਵਿੱਚ ਅੰਦਰੂਨੀ ਖੇਤਰ ਵਿੱਚ ਜਾਰੀ ਕੀਤੀ ਗਈ ਇੱਕ ਜੰਗਲੀ ਅੱਗ ਨਿਕਾਸੀ ਚੇਤਾਵਨੀ ਨੂੰ ਹੁਣ ਰੱਦ ਕਰ ਦਿੱਤਾ ਹੈ, ਜਦੋਂ ਕਿ ਕੈਰੀਬਿਊ ਦੇ ਵਿੱਚ ਬਰਗੇਸ ਕ੍ਰੀਕ ਜੰਗਲ ਦੀ ਅੱਗ ਲਈ ਇੱਕ ਹੋਰ ਚੇਤਾਵਨੀ ਜਾਰੀ ਹੈ। ਨਿਵਾਸੀਆਂ ਨੂੰ ਥੋੜੇ ਸਮੇਂ ਦੇ ਨੋਟਿਸ ਤੇ ਛੱਡਣ ਲਈ ਤਿਆਰ ਰਹਿਣ ਲਈ ਕਿਹਾ ਗਿਆ ਹੈ। ਵੈਨਕੂਵਰ ਤੋਂ ਲਗਭਗ ਛੇ ਸੌ ਕਿਲੋਮੀਟਰ ਉੱਤਰ ਵੱਲ ਅਠਾਰਾਂ ਸੌ ਹੈਕਟੇਅਰ ਬਰਗੇਸ ਕ੍ਰੀਕ ਦੀ ਅੱਗ ਲਗਾਤਾਰ ਕਾਬੂ ਤੋਂ ਬਾਹਰ ਹੈ। ਜੰਗਲੀ ਅੱਗ ਸੇਵਾ ਵੈਬਸਾਈਟ ਦੇ ਅਨੁਸਾਰ ਜਦੋਂ ਕਿ ਪੱਚੀ ਹੈਕਟੇਅਰ ਦੀ ਅੱਗ, ਜੋ ਕਿ ਚਾਰ ਸੌ ਕਿਲੋਮੀਟਰ ਉੱਤਰ ਪੱਛਮ ਵਿੱਚ ਅਡਾਂਕੋ ਨੂੰ ਧਮਕੀ ਦੇ ਰਹੀ ਸੀ, ਨੂੰ ਹੁਣ ਕਾਬੂ ਕਰ ਲਿਆ ਗਿਆ ਹੈ। ਪਿਛਲੇ ਸਮੇਂ ਦੌਰਾਨ ਇਹ ਸਵਾਲ ਬਣਿਆ ਹੋਇਆ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਗਲੀਆਂ ਫੈਡਰਲ ਇਲੈਕਸ਼ਨ ਦੇ ਵਿੱਚ ਲਿਬਰਲ ਪਾਰਟੀ ਨੂੰ ਲੀਡ ਕਰਨਗੇ ਜਾਂ ਨਹੀਂ। ਬੇਸ਼ੱਕ ਪ੍ਰਧਾਨ ਮੰਤਰੀ ਇਹ ਸਾਫ਼ ਕਰ ਚੁੱਕੇ ਨੇ ਕਿ ਉਹ ਆਪਣੇ ਅਹੁਦੇ ਤੇ ਬਣੇ ਰਹਿਣਗੇ ਤੇ ਵਿਰੋਧੀ ਧਿਰਾਂ ਦੇ ਲੀਡਰ ਪੀਅਰੇ ਪੋਲੀਵਰ ਬਾਰੇ ਵੀ ਉਹ ਟਿੱਪਣੀ ਕਰ ਚੁੱਕੇ ਨੇ ਕਿ ਉਹਨਾਂ ਦੇ ਕੋਲ ਕੋਈ ਨੀਤੀ ਪਾਲਿਸੀ ਨਹੀਂ ਹੈ। ਪਰ ਪਿਛਲੇ ਹਫਤੇ ਗਲੋਬ ਐਂਡ ਮੇਲ ਵੱਲੋਂ ਬੁੱਧਵਾਰ ਨੂੰ ਇੱਕ ਕਲਮ ਇਹ ਆਖ ਇੱਕ ਕਾਲਮ ਦੇ ਵਿੱਚ ਇਹ ਆਖਦਿਆਂ ਹੋਇਆ ਛਾਪਿਆ ਗਿਆ ਕਿ ਲੈਬਲੌਂਗ ਨਾਲ ਸਾਬਕਾ ਲਿਬਰਲ ਕੈਬਨਿਟ ਮੰਤਰੀ ਨੇ ਮੁਲਾਕਾਤ ਕਰਕੇ ਉਹਨਾਂ ਦੇ ਨਾਲ ਟਰੂਡੋ ਦੀ ਥਾਂ ਲੈਣ ਵਾਲੇ ਪਲਾਨ ਬਾਰੇ ਗੱਲਬਾਤ ਕੀਤੀ ਹੈ, ਜਿਸ ਦੇ ਬਾਅਦ ਮੀਡੀਆ ਦੇ ਵਿੱਚ ਇੱਕ ਵਾਰ ਮੁੜ ਤੋਂ ਇਹ ਚਰਚਾਵਾਂ ਤੇਜ਼ ਹੋ ਗਈਆਂ ਕਿ ਪ੍ਰਧਾਨ ਮੰਤਰੀ ਟਰੂਡੋ ਦੀ ਥਾਂ ਡੋਮਿਨਿਕ ਲੈਬਲੌਂਕ ਲੈਣਗੇ। ਪਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਥਾਂ ਲਿਬਰਲ ਲੀਡਰਸ਼ਿਪ ਆਗੂ ਵਜੋਂ ਚੋਣਾਂ ਲੜਨ ਦੀਆਂ ਮਿਲ ਰਹੀਆਂ ਕਨਸੋਆਂ ਦਾ ਕੈਬਨਿਟ ਮੰਤਰੀ ਡੋਮਿਨਿਕ ਲੈਬਲੌਂਕ ਨੇ ਖੰਡਨ ਕੀਤਾ ਹੈ। ਲੈਬਲੌਂਕ ਨੇ ਆਖਿਆ ਹੈ ਕਿ ਉਹ ਅਗਲੀਆਂ ਚੋਣਾਂ ਟਰੂਡੋ ਦੀ ਥਾਂ ਲੈਣ ਲਈ ਨਹੀਂ, ਸਗੋਂ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਲੜਨਾ ਚਾਹੁੰਦੇ ਨੇ।
ਇਹ ਪੁੱਛੇ ਜਾਣ ਤੇ ਕਿ ਜੇ ਪੋਜੀਸ਼ਨ ਖਾਲੀ ਹੁੰਦੀ ਹੈ ਤਾਂ ਕੀ ਉਹ ਇਸ ਬਾਰੇ ਵਿਚਾਰ ਕਰਨਗੇ, ਤਾਂ ਉਹਨਾਂ ਆਖਿਆ ਕਿ ਉਹ ਅਜਿਹਾ ਨਹੀਂ ਕਰਨਗੇ। ਕਈ ਸੀਨੀਅਰ ਅਹੁਦਿਆਂ ਦੇ ਉੱਤੇ ਰਹਿ ਚੁੱਕੇ ਤੇ ਇਸ ਸਮੇਂ Canada ਦੇ ਪਬਲਿਕ ਸੇਫਟੀ ਮੰਤਰੀ ਲੈਬਲੌਂਕ ਨੇ ਆਖਿਆ ਹੈ ਕਿ ਉਹ ਆਪਣੇ ਅਹੁਦੇ ਤੋਂ ਖੁਸ਼ ਨੇ ਤੇ ਅਗਲੀਆਂ ਚੋਣਾਂ ਟਰੂਡੋ ਦੀ ਅਗਵਾਈ ਦੇ ਵਿੱਚ ਹੀ ਲੜਨ ਲਈ ਪੂਰੀ ਤਰ੍ਹਾਂ ਉਤਸ਼ਾਹਿਤ ਨੇ। ਉਹਨਾਂ ਆਖਿਆ ਕਿ ਪ੍ਰਧਾਨ ਮੰਤਰੀ ਵੱਲੋਂ ਜਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ, ਉਹਨਾਂ ਦੇ ਉੱਤੇ ਆਪਣਾ ਪੂਰਾ ਧਿਆਨ ਲਾ ਰਹੇ ਨੇ। ਇਹ ਬਹੁਤ ਹੀ ਵੱਡੀ ਜ਼ਿੰਮੇਵਾਰੀ ਹੈ ਤੇ ਉਹ ਆਪਣੇ ਕੰਮ ਦਾ ਆਨੰਦ ਮਾਣ ਰਹੇ ਨੇ। ਲਿਬਰਲ ਪਾਰਟੀ ਦੀ ਲੋਕਪ੍ਰਿਯਤਾ ਦੇ ਵਿੱਚ ਆਈ ਗਿਰਾਵਟ ਤੋਂ ਬਾਅਦ ਕੁਝ ਲਿਬਰਲਸ ਦੇ ਵੱਲੋਂ ਲੀਡਰਸ਼ਿਪ ਤਬਦੀਲੀ ਦੀ ਗੱਲਬਾਤ ਦੱਬਵੇਂ ਸੁਰ ਦੇ ਵਿੱਚ ਕੀਤੀ ਜਾਂਦੀ ਰਹੀ ਹੈ, ਪਰ ਪ੍ਰਧਾਨ ਮੰਤਰੀ ਟਰੂਡੋ ਦੇ ਮੁਕਾਬਲੇ ਕੋਈ ਉੱਭਰਿਆ ਚਿਹਰਾ ਨਾ ਹੋਣਾ ਵੀ ਪਾਰਟੀ ਲਈ ਇੱਕ ਸਮੱਸਿਆ ਹੈ। ਗਲੋਬ ਐਂਡ ਮੇਲ ਦੇ ਵੱਲੋਂ ਕਾਲਮ ਦੇ ਵਿੱਚ ਤਾਂ ਇਹ ਵੀ ਲਿਖਿਆ ਗਿਆ ਹੈ ਕਿ ਨਵੀਂ ਚੋਣ ਮੁਹਿੰਮ ਦੀ ਸ਼ੁਰੂਆਤ ਲਈ ਲੈਮਲੌਕ ਸਹਿਮਤ ਹੋਏ ਨੇ, ਪਰ ਉਹਨਾਂ ਮੀਡੀਆ ਦੇ ਵਿੱਚ ਇਸ ਦਾ ਖੰਡਨ ਕੀਤਾ ਹੈ। ਬੇਸ਼ੱਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਵੱਲੋਂ ਹਾਊਸਿੰਗ ਸੰਕਟ ਦਾ ਹੱਲ ਕਰਨ ਲਈ ਬਿਲੀਅਨਸ ਆਫ ਡਾਲਰਸ ਦਾ ਐਲਾਨ ਕੀਤਾ ਗਿਆ ਹੈ, ਤਾਂ ਜੋ ਇਸ ਸੰਕਟ ਦਾ ਹੱਲ ਹੋਣ ਦੇ ਨਾਲ-ਨਾਲ ਪਾਰਟੀ ਵੀ ਲੋਕਾਂ ਵਿੱਚ ਆਪਣਾ ਭਰੋਸਾ ਮੁੜ ਕਾਇਮ ਕਰ ਸਕੇ। ਫੈਡਰਲ ਬਜਟ ਦੇ ਵਿੱਚ ਕੈਪੀਟਲ ਗੇਨਸ ਟੈਕਸ ਸਰਕਾਰ ਦੇ ਵੱਲੋਂ ਲਿਆਂਦਾ ਗਿਆ ਹੈ, ਜਿਸ ਦੇ ਬਾਅਦ ਇਸ ਬਾਰੇ ਲਗਾਤਾਰ ਅਮੀਰ ਕੈਨੇਡੀਅਨ ਬਿਜ਼ਨਸਮੈਨਾਂ ਦੇ ਵੱਲੋਂ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈ। ਬੀਤੇ ਦਿਨ ਡਾਕਟਰਾਂ ਦੀ ਐਸੋਸੀਏਸ਼ਨ ਦੇ ਵੱਲੋਂ ਵੀ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣ ਦੀ ਗੁਜ਼ਾਰਿਸ਼ ਕੀਤੀ ਗਈ ਸੀ, ਜਿਨ੍ਹਾਂ ਤਰਕ ਦਿੱਤਾ ਸੀ ਕਿ ਸਰਕਾਰ ਦੇ ਇਸ ਫੈਸਲੇ ਨਾਲ ਡਾਕਟਰਸ ਦੇ ਵੱਲੋਂ ਆਪਣੇ ਬੁਢਾਪੇ ਲਈ ਕੀਤੀਆਂ ਸੇਵਿੰਗਸ ਤੇ ਅਸਰ ਪਵੇਗਾ ਅਤੇ ਉਹ ਪੈਨਸ਼ਨ ਵੀ ਹਾਸਲ ਨਹੀਂ ਕਰਨਗੇ, ਜਿਸ ਦੇ ਬਾਅਦ ਇਹ ਸੰਭਾਵਨਾ ਬਣੀਆਂ ਹੋਈਆਂ ਸਨ ਕਿ ਸ਼ਾਇਦ ਫੈਡਰਲ ਸਰਕਾਰ ਦੇ ਵੱਲੋਂ ਇਸ ਤੇ ਮੁੜ ਵਿਚਾਰ ਕੀਤਾ ਜਾ ਸਕਦਾ ਹੈ। ਪਰ ਫਿਲਹਾਲ ਫੈਡਰਲ ਸਰਕਾਰ ਆਪਣੇ ਫੈਸਲੇ ਤੋਂ ਪਿੱਛੇ ਹਟਦੀ ਹੋਈ ਦਿਖਾਈ ਨਹੀਂ ਦੇ ਰਹੀ ਹੈ। Canada ਦੀ ਉੱਚ ਆਮਦਨ ਵਾਲਿਆਂ ਦੇ ਉੱਤੇ ਵੱਧ ਟੈਕਸ ਲਾਏ ਜਾਣ ਦੇ ਆਪਣੇ ਫੈਸਲੇ ਉੱਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਪੂਰੀ ਤਰ੍ਹਾਂ ਅਟਲ ਹਨ, ਪਰ ਇਸ ਫੈਸਲੇ ਦਾ ਵਿਰੋਧ ਡਾਕਟਰਾਂ ਤੇ ਕਾਰੋਬਾਰੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਮੰਗਲਵਾਰ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਟਰੂਡੋ ਤੇ ਫਰੀਲੈਂਡ ਨੇ ਵੱਧ ਆਮਦਨ ਵਾਲੇ ਕੈਨੇਡੀਅਨਸ ਉੱਤੇ ਅਗਲੇ ਪੰਜ ਸਾਲਾਂ ਵਿੱਚ ਵੱਧ ਟੈਕਸ ਲਾ ਕੇ ਉੱਨੀ ਦਸ਼ਮਲਵ ਤਿੰਨ ਬਿਲੀਅਨ ਡਾਲਰ ਦੀ ਬਚਤ ਦੇ ਆਪਣੇ ਫੈਸਲੇ ਦਾ ਪੱਖ ਪੂਰਿਆ। ਇਹ ਟੈਕਸ ਅਜਿਹੇ ਵਿਅਕਤੀਆਂ ਦੇ ਉੱਤੇ ਲਾਏ ਜਾਣ ਦੀ ਤਜਵੀਜ਼ ਹੈ ਜਿਨ੍ਹਾਂ ਦੀ ਸਾਲ ਭਰ ਦੀ ਕਮਾਈ ਦੋ ਲੱਖ ਪੰਜਾਹ ਹਜ਼ਾਰ ਡਾਲਰ ਤੋਂ ਵੱਧ ਹੈ। ਫੈਡਰਲ ਸਰਕਾਰ ਨੂੰ ਨਵੀਂ ਆਮਦਨ ਦਾ ਫੁਰਨਾ ਉਸ ਸਮੇਂ ਫੁਰਿਆ ਜਦੋਂ ਹਾਊਸਿੰਗ ਸੰਕਟ ਨੂੰ ਖਤਮ ਕਰਨ ਦੇ ਲਈ ਤੇ ਸੋਸ਼ਲ ਪ੍ਰੋਗਰਾਮ ਵਧਾਉਣ ਦੇ ਲਈ ਸਰਕਾਰ ਨਵਾਂ ਰਾਹ ਲੱਭਣ ਵਾਸਤੇ ਹੱਥ ਪੈਰ ਮਾਰ ਰਹੀ ਸੀ। ਇਸ ਦੇ ਨਾਲ ਹੀ ਸਰਕਾਰ ਨਵੀਂ ਪੀੜ੍ਹੀ ਉੱਤੇ ਵੀ ਵਾਧੂ ਬੋਝ ਨਹੀਂ ਸੀ ਪਾਉਣਾ ਚਾਹੁੰਦੀ। ਸਸਕੈਚੁਅਨ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਟਰੂਡੋ ਨੇ ਆਖਿਆ ਹੈ ਕਿ ਜਦੋਂ ਨੌਜਵਾਨਾਂ ਨੇ ਆਪਣਾ ਘਰ ਦਾ ਸੁਪਨਾ ਜਿਹੜਾ ਉਹ ਪੂਰਾ ਹੋਣ ਦਾ ਖਿਆਲ ਛੱਡਣਾ ਸ਼ੁਰੂ ਕਰ ਦਿੱਤਾ ਤਾਂ ਹਾਲਾਤ ਨੂੰ ਸੰਤੁਲਿਤ ਕਰਨਾ ਬੇਹੱਦ ਜ਼ਰੂਰੀ ਹੋ ਗਿਆ। ਇੱਥੇ ਇਹ ਗੱਲ ਸਮਝਣੀ ਜ਼ਰੂਰੀ ਹੈ ਕਿ ਜਿਨ੍ਹਾਂ ਕੈਨੇਡੀਅਨਸ ਦੀ ਆਮਦਨ ਭਰ ਦੇ ਵਿੱਚ ਦੋ ਲੱਖ ਪੰਜਾਹ ਹਜ਼ਾਰ ਡਾਲਰ ਤੋਂ ਵੱਧ ਹੈ, ਉਹਨਾਂ ਨੂੰ ਪੱਚੀ ਜੂਨ ਤੋਂ ਇਸ ਕਮਾਈ ਦੇ ਉੱਤੇ ਵੱਧ ਟੈਕਸ ਦੇਣੇ ਹੋਣਗੇ। ਇਨਕਮ ਟੈਕਸ ਐਕਟ ਦੇ ਵਿੱਚ ਇਸ ਸੋਧ ਨਾਲ ਅਮੀਰਾਂ ਉੱਤੇ ਜ਼ੀਰੋ ਦਸ਼ਮਲਵ ਤੇਰਾਂ ਫੀਸਦੀ ਦਾ ਬੋਝ ਪਵੇਗਾ ਤੇ Canada ਦੀਆਂ ਕਾਰਪੋਰੇਸ਼ਨਾਂ ਨੇ ਤੇ ਕੈਨੇਡੀਅਨਸ ਜਿਨ੍ਹਾਂ ਦੀ ਔਸਤ ਆਮਦਨ ਇੱਕ ਦਸ਼ਮਲਵ ਬਿਆਲੀ ਮਿਲੀਅਨ ਡਾਲਰ ਹੈ, ਉੱਤੇ ਬਾਰਾਂ ਫੀਸਦੀ ਦਾ ਬੋਝ ਵਧੇਗਾ।
ਬੇਸ਼ੱਕ ਫਿਲਹਾਲ ਸਰਕਾਰ ਦੇ ਵੱਲੋਂ ਕਿਸੇ ਵੀ ਧਿਰ ਨੂੰ ਇਸ ਤੇ ਰਾਹਤ ਦੇਣ ਦਾ ਫੈਸਲਾ ਕੀਤਾ ਗਿਆ ਹੈ, ਪਰ ਜੇਕਰ ਡਾਕਟਰਸ ਦੇ ਵੱਲੋਂ ਇਸ ਸੰਬੰਧੀ ਕੋਈ ਸਖਤ ਕਦਮ ਚੁੱਕਿਆ ਜਾਂਦਾ ਹੈ ਤਾਂ ਫਿਰ ਸ਼ਾਇਦ ਸਰਕਾਰ ਇਸ ਸੰਬੰਧੀ ਕੁਝ ਸੋਚ ਸਕਦੀ ਹੈ, ਕਿਉਂਕਿ ਡਾਕਟਰਸ ਦੀ ਘਾਟ Canada ਵਿੱਚ ਪਹਿਲਾਂ ਹੀ ਬਹੁਤ ਵੱਡਾ ਮੁੱਦਾ ਹੈ ਤੇ ਨਵੇਂ ਡਾਕਟਰੀ ਜਿਹੜੇ ਪੜ੍ਹੇ ਡਾਕਟਰ ਫੈਮਿਲੀ ਫਿਜ਼ੀਸ਼ੀਅਨ ਬਣਨ ਦੇ ਵਿੱਚ ਘੱਟ ਰੁਚੀ ਰੱਖਦੇ ਨੇ ਅਤੇ ਇਹਨਾਂ ਹਾਲਾਤਾਂ ਵਿੱਚ ਮੌਜੂਦਾ ਡਾਕਟਰਾਂ ਨੂੰ ਪ੍ਰੈਕਟਿਸ ਦੇ ਵਿੱਚ ਬਣਾਈ ਰੱਖਣ ਲਈ ਸੰਭਾਵਨਾਵਾਂ ਹਨ ਤੇ ਸਰਕਾਰ ਤੇ ਇਸ ਮਾਮਲੇ ਤੇ ਦਬਾਅ ਵੱਧ ਸਕਦਾ ਹੈ। ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਨਵੇਂ ਘਰ ਬਣਾਉਣ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਲੋਕਾਂ ਲਈ ਵਧੇਰੇ ਘਰ ਉਪਲਬਧ ਕਰਾਉਣ ਲਈ ਸੂਬੇ ਦੀ ਵਚਨਬੱਧਤਾ ਦੇ ਹਿੱਸੇ ਵਜੋਂ ਅਗਲੇ ਪੰਜ ਸਾਲਾਂ ਲਈ ਹਾਊਸਿੰਗ ਦੇ ਟੀਚਿਆਂ ਨੂੰ ਪੂਰਾ ਕਰਨ ਲਈ ਤਰਜੀਹੀ ਭਾਈਚਾਰਿਆਂ ਦੀ ਅਗਲੀ ਸੂਚੀ ਦੀ ਪਛਾਣ ਕੀਤੀ ਗਈ ਹੈ। ਸੂਬੇ ਨੇ ਦੋ ਹਜ਼ਾਰ ਤੇਈ ਦੇ ਵਿੱਚ ਹਾਊਸਿੰਗ ਸਪਲਾਈ ਐਕਟ ਪੇਸ਼ ਕੀਤਾ ਤੇ ਸਭ ਤੋਂ ਵੱਧ ਲੋੜ ਵਾਲੇ ਖੇਤਰਾਂ ਵਿੱਚ ਹਾਊਸਿੰਗ ਟੀਚੇ ਸਥਾਪਿਤ ਕੀਤੇ। ਸੂਬਾ ਵਿਕਾਸ ਦੀ ਨਿਗਰਾਨੀ ਕਰੇਗਾ ਤੇ ਆਪਣੇ ਟੀਚਿਆਂ ਨੂੰ ਪੂਰਾ ਕਰਨ ਲਈ ਇਹਨਾਂ ਵੀਹ ਮਿਊਨਿਸਪੈਲਿਟੀਆਂ ਨਾਲ ਕੰਮ ਕਰੇਗਾ, ਜਿਨ੍ਹਾਂ ਦਾ ਐਲਾਨ ਇਹਨਾਂ ਗਰਮੀਆਂ ਦੇ ਵਿੱਚ ਕੀਤਾ ਜਾਏਗਾ। ਲੋਕਾਂ ਲਈ ਵਧੇਰੇ ਘਰ ਉਪਲਬਧ ਕਰਾਉਣ ਦੇ ਲਈ ਸੂਬੇ ਦੀ ਵਚਨਬੱਧਤਾ ਦੇ ਹਿੱਸੇ ਵਜੋਂ ਅਗਲੇ ਪੰਜ ਸਾਲਾਂ ਲਈ ਹਾਊਸਿੰਗ ਦੇ ਟੀਚਿਆਂ ਨੂੰ ਪੂਰਾ ਕਰਨ ਲਈ ਤਰਜੀਹੀ ਭਾਈਚਾਰਿਆਂ ਦੀ ਅਗਲੀ ਸੂਚੀ ਦੀ ਪਛਾਣ ਕੀਤੀ ਗਈ ਹੈ। ਇਹ ਭਾਈਚਾਰੇ B C ਦੇ ਉੱਚ ਵਿਕਾਸ ਅਤੇ ਉੱਚ ਲੋੜ ਵਾਲੇ ਖੇਤਰਾਂ ਵਿੱਚ ਹਨ, ਜਿੱਥੇ ਬਹੁਤ ਸਾਰੇ ਭਾਈਚਾਰੇ ਹੋਰ ਤੇਜ਼ੀ ਨਾਲ ਘਰ ਉਪਲਬਧ ਕਰਾਉਣ ਲਈ ਕਾਰਵਾਈ ਕਰ ਰਹੇ ਨੇ। ਇਸ ਸੰਬੰਧੀ ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਜਾਣਕਾਰੀ ਦਿੱਤੀ ਤੇ ਉਹਨਾਂ ਕਿਹਾ ਕਿ ਅਸੀਂ ਆਪਣੇ ਮਿਊਨਿਸਪਲ ਭਾਈਵਾਲਾਂ ਨਾਲ ਰਿਹਾਇਸ਼ੀ ਸੰਕਟ ਨੂੰ ਹੱਲ ਕਰ ਰਹੇ ਹਾਂ ਤਾਂ ਜੋ ਉਹਨਾਂ ਲੋਕਾਂ ਲਈ ਹਜ਼ਾਰਾਂ ਹੋਰ ਕਿਫਾਇਤੀ ਘਰ ਤਿਆਰ ਕੀਤੇ ਜਾ ਸਕਣ ਜਿਨ੍ਹਾਂ ਨੂੰ ਉਹਨਾਂ ਦੀ ਲੋੜ ਹੈ। ਜਦ ਭਾਈਚਾਰੇ ਹਾਲ ਹੀ ਦੀਆਂ ਸੂਬਾਈ ਵਿਧਾਨਕ ਤਬਦੀਲੀਆਂ ਨੂੰ ਲਾਗੂ ਕਰਨਾ ਜਾਰੀ ਰੱਖ ਰਹੇ ਨੇ, ਅਗਲੇ ਵੀਹ ਭਾਈਚਾਰਿਆਂ ਲਈ ਸਾਡਾ ਟੀਚਾ ਉਸ ਕੰਮ ਨੂੰ ਅੱਗੇ ਵਧਾਉਣਾ ਹੈ ਜੋ ਪਹਿਲਾਂ ਹੀ ਕਰ ਰਹੇ ਨੇ। ਇਸ ਸੂਚੀ ਵਿੱਚ ਉਹ ਭਾਈਚਾਰੇ ਸ਼ਾਮਿਲ ਨੇ ਜੋ ਰਿਹਾਇਸ਼ਾਂ ਉਪਲਬਧ ਕਰਾਉਣ ਲਈ ਵਧੀਆ ਕੰਮ ਕਰ ਰਹੇ ਨੇ ਤੇ ਕੁਝ ਉਹ ਨੇ ਜਿਨ੍ਹਾਂ ਨੂੰ ਅਜੇ ਹੋਰ ਕੰਮ ਕਰਨ ਦੀ ਲੋੜ ਹੈ। ਸੂਬੇ ਨੇ ਦੋ ਹਜ਼ਾਰ ਤੇਈ ਵਿੱਚ ਹਾਊਸਿੰਗ ਸਪਲਾਈ ਐਕਟ ਪੇਸ਼ ਕੀਤਾ ਤੇ ਸਭ ਤੋਂ ਵੱਧ ਲੋੜ ਵਾਲੇ ਖੇਤਰਾਂ ਵਿੱਚ ਸਭ ਤੋਂ ਵੱਧ ਅਨੁਮਾਨਿਤ ਵਿਕਾਸ ਦੇ ਆਧਾਰ ਤੇ ਪਹਿਲੀਆਂ ਦਸ ਤਰਜੀਹੀ ਮਿਊਨਿਸਪੈਲਿਟੀਆਂ ਲਈ ਹਾਊਸਿੰਗ ਟੀਚੇ ਸਥਾਪਿਤ ਕੀਤੇ। ਵਧੇਰੇ ਵੀਹ ਤਰਜੀਹੀ ਮਿਊਨਿਸਪੈਲਿਟੀਆਂ ਦੀ ਪਛਾਣ ਕੀਤੀ ਗਈ ਹੈ। ਸੂਬਾ ਇਹਨਾਂ ਭਾਈਚਾਰਿਆਂ ਨਾਲ ਕੰਮ ਕਰੇਗਾ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਆਪਣੇ ਹਾਊਸਿੰਗ ਟੀਚਿਆਂ ਨੂੰ ਪੂਰਾ ਕਰਦੇ ਨੇ, ਜਿਸ ਨਾਲ ਹਜ਼ਾਰਾਂ ਹੋਰ ਘਰਾਂ ਨੂੰ ਤੇਜ਼ੀ ਨਾਲ ਉਪਲਬਧ ਕਰਾਉਣ ਦੇ ਕੰਮ ਦੀ ਨੀਂਹ ਰੱਖੀ ਜਾਏ। ਹਾਊਸਿੰਗ ਟੀਚੇ ਪੂਜੇ ਕਰ, ਪੂਰੇ ਕਰਨ ਲਈ ਪਛਾਣ ਕੀਤੀਆਂ ਗਈਆਂ ਵੀਹ ਤਰਜੀਹੀ ਮਿਊਨਿਸਪੈਲਿਟੀਆਂ ਦੇ ਵਿੱਚ ਚਿਲਾਵੈਕ, ਕੋਲਵੁੱਡ, Kelowna, City of Langley, Maple Ridge, Mission, Nanaimo, New Westminster, North Cowichan, North Saanich, City of North Vancouver, Port Coquitlam, Prince George, Sidney, Surrey, View Royal, West Kelowna ਅਤੇ ਵਾਈਟ ਰੌਕ ਸ਼ਾਮਿਲ ਹੈ। ਸੂਬਾ ਵਿਕਾਸ ਦੀ ਨਿਗਰਾਨੀ ਕਰੇਗਾ ਤੇ ਆਪਣੇ ਟੀਚਿਆਂ ਨੂੰ ਪੂਰਾ ਕਰਨ ਲਈ ਇਹਨਾਂ ਵੀਹ ਮਿਊਨਿਸਪੈਲਿਟੀਆਂ ਨਾਲ ਕੰਮ ਕਰੇਗਾ, ਜਿਨ੍ਹਾਂ ਦਾ ਐਲਾਨ ਇਹਨਾਂ ਗਰਮੀਆਂ ਦੇ ਵਿੱਚ ਕੀਤਾ ਜਾਏਗਾ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਹ ਵੀ ਕਿਹਾ ਜਾ ਰਿਹਾ ਹੈ ਕਿ ਬੁਨਿਆਦੀ ਢਾਂਚੇ ਤੇ ਬਿਲੋ ਮਾਰਕੀਟ ਹਾਊਸਿੰਗ ਵਿੱਚ ਬਹੁਤ ਸਾਰੇ ਸੂਬਾਈ ਨਿਵੇਸ਼ ਇਹਨਾਂ ਉੱਚ ਵਿਕਾਸ ਅਤੇ ਉੱਚ ਲੋੜ ਵਾਲੇ ਭਾਈਚਾਰਿਆਂ ਨੂੰ ਤਰਜੀਹ ਦਿੰਦੇ ਨੇ ਤੇ ਸੂਬਾਈ ਟੀਚਿਆਂ ਨੂੰ ਮਿਊਨਿਸਪਲ ਟੀਚਿਆਂ ਨਾਲ ਇੱਕਸਾਰ ਕਰਨ ਲਈ ਕੰਮ ਕਰਦੇ ਨੇ। ਸੂਬਾ ਫੈਡਰਲ ਸਰਕਾਰ ਨੂੰ ਉੱਚ ਲੋੜ ਵਾਲੇ ਭਾਈਚਾਰਿਆਂ ਵਿੱਚ ਬੁਨਿਆਦੀ ਢਾਂਚੇ ਦੇ ਨਿਵੇਸ਼ਾਂ ਨੂੰ ਤਰਜੀਹ ਦੇਣ ਦੀ ਹਮਾਇਤ ਕਰਨਾ ਜਾਰੀ ਰੱਖ ਰਿਹਾ ਹੈ। ਹਾਲ ਹੀ ਦੇ ਫੈਡਰਲ ਬਜਟ ਦੇ ਵਿੱਚ ਹਾਊਸਿੰਗ ਐਲਾਨ ਦੇ ਨਾਲ ਬੀਸੀ ਸਰਕਾਰ ਇਹਨਾਂ ਤਰਜੀਹੀ ਭਾਈਚਾਰਿਆਂ ਲਈ ਸਮਰਥਨ ਦੀ ਹਮਾਇਤ ਕਰਨਾ ਜਾਰੀ ਰੱਖੇਗੀ, ਜੋ ਕਿ ਰਿਹਾਇਸ਼ ਤਿਆਰ ਕਰਨ ਦੀ ਇਸ ਦੀ ਵਚਨਬੱਧਤਾ ਨਾਲ ਮੇਲ ਖਾਂਦੀਆਂ ਨੇ। ਹਾਊਸਿੰਗ ਸਪਲਾਈ ਐਕਟ ਬੀਸੀ ਵਿੱਚ ਵਧੇਰੇ ਘਰ ਪ੍ਰਦਾਨ ਕਰਨ ਲਈ ਸੂਬੇ ਦੇ Homes for People Action Plan ਦਾ ਹਿੱਸਾ ਹੈ, ਜੋ ਬੀਸੀ ਦੇ ਡਾਲਰ ਉੱਨੀ ਬਿਲੀਅਨ ਹਾਊਸਿੰਗ ਨਿਵੇਸ਼ ਤੇ ਆਧਾਰਿਤ ਹੈ ਤੇ ਸਪੈਕੂਲੇਸ਼ਨ ਨਾਲ ਨਜਿੱਠਣ ਅਤੇ ਕਿਰਾਏ ਦੇ ਘਰਾਂ ਦੀ ਗਿਣਤੀ ਨੂੰ ਵਧਾਉਣ ਲਈ ਅਸਰਦਾਰ ਸਾਧਨਾਂ ਦੀ ਇੱਕ ਸ਼ੁਰੂਆਤ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਵੱਲੋਂ ਘਰਾਂ ਦੀ ਫਲਿੱਪਿੰਗ ਤੇ ਟੈਕਸ ਲਗਾਉਣ ਸੰਬੰਧੀ ਫੈਸਲਾ ਕੀਤਾ ਗਿਆ ਹੈ ਤੇ ਸ਼ਾਰਟ ਟਰਮ ਰੈਂਟਰਸ ਤੇ ਵੀ ਪਾਬੰਦੀ ਲਗਾਈ ਗਈ ਹੈ, ਜੋ ਕਿ ਇੱਕ ਮਈ ਨੂੰ ਲਾਗੂ ਹੋਣ ਜਾ ਰਹੀ ਹੈ। ਇਸ ਬਾਰੇ ਬੋਲਦਿਆਂ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਹਾਊਸਿੰਗ ਅਫੋਰਡੇਬਲ ਬਣਾਉਣ ਦੇ ਲਈ ਹਰ ਸੰਭਵ ਕਦਮ ਚੁੱਕ ਰਹੀ ਹੈ, ਜਿਨ੍ਹਾਂ ਆਖਿਆ ਕਿ ਜੇਕਰ ਕਿਸੇ ਦੇ ਕੋਲ ਪੈਸਾ ਹੈ ਅਤੇ ਉਹ ਘਰ ਬਣਾਉਣ ਦੇ ਲਈ ਇਸ ਨੂੰ ਇਨਵੈਸਟ ਕਰਨਾ ਚਾਹੁੰਦੇ ਨੇ ਤਾਂ ਸਰਕਾਰ ਹਰ ਪ੍ਰਕਿਰਿਆ ਦੇ ਵਿੱਚ ਮਦਦ ਕਰਨ ਲਈ ਤਿਆਰ ਹੈ, ਪਰ ਫਲਿੱਪਿੰਗ ਅਤੇ ਸੱਟੇਬਾਜ਼ੀ ਤੋਂ ਹਾਊਸਿੰਗ ਮਾਰਕੀਟ ਨੂੰ ਸਰਕਾਰ ਦੂਰ ਰੱਖਣਾ ਚਾਹੁੰਦੀ ਹੈ ਤਾਂ ਜੋ ਅਫੋਰਡੇਬਲ ਘਰ ਲੱਭਣ ਦੇ ਵਿੱਚ ਮਦਦ ਕੀਤੀ ਜਾ ਸਕੇ।
This isn't a ban on Airbnb. So if there's a major event, a Taylor Swift concert, a, a, a FIFA-like event, and somebody wants to rent out their primary residence and go away uh, for the weekend to avoid the crush of the crowds, they can still do that. And they can still uh, respond to the surges in demand that we see. But if there's one message that our government has sent consistently from day one, it's that if you have money to invest, if you are looking to place an investment, that unless you're investing in building new homes for people and bringing on new homes that are desperately needed, then don't speculate in housing. If you're flipping homes, if you're buying places to do short-term rental, uh, if you're buying a home to leave it vacant, uh, we have consistently, publicly, repeatedly sent the message, do not compete with families and individuals that are looking for a place to live with your investment dollars. Support them. Build the housing that we need. But if you are building the homes that people need, we're gonna do all we can to support you in getting that housing built as quickly as possible. But if you are standing neck and neck with a family that's looking for a place to live, and you're trying to do a speculative investment, and they're looking for a place to live, we are going to tilt the deck every single time towards that family.
ਅੱਗੇ ਦੇਖਦੇ ਹਾਂ ਜੀ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਵੈਸੇ ਤੇ ਜਦੋਂ ਸਿਆਲ ਲੰਘਦਾ ਨਾ ਤੇ ਲੋਕਾਂ ਨੂੰ ਖੁਸ਼ੀ ਹੁੰਦੀ ਹੈ ਕਿ ਹੁਣ ਵਧੀਆ ਮੌਸਮ ਆਉਣ ਵਾਲਾ ਆ। ਸਪਰਿੰਗ ਲੰਘ ਜਾਂਦੀ ਆ ਤੇ ਫਿਰ ਗਰਮੀਆਂ ਦੇ ਮੌਸਮ ਦੀ ਲੋਕ ਉਡੀਕ ਕਰਦੇ ਆ।
ਪਰ ਪਿਛਲੇ ਕੁਝ ਕੁ ਸਾਲਾਂ ਤੋਂ ਕੀ ਹੋ ਰਿਹਾ ਕਿ ਮੌਸਮ ਜਿਹੜਾ ਜੀ ਉਹ ਇੱਦਾਂ ਦੀ ਗੜਬੜ ਕਰ ਰਿਹਾ ਵੀ ਸੋਕਾ ਬੜਾ ਪੈਂਦਾ ਆ, ਯਾਨੀ ਕਿ ਮੀਂਹ ਬਹੁਤ ਘੱਟ ਪੈ ਰਿਹਾ। ਪਹਿਲਾਂ ਤਾਂ ਸਿਆਲ ਦੇ ਵਿੱਚ ਜਿੰਨੀ ਸਨੋ ਪੈਣੀ ਚਾਹੀਦੀ ਹੈ ਜਾਂ ਜਿੰਨੀ ਲੋੜ ਆ ਤਾਂ ਉਨੀ ਸਨੋ ਨਹੀਂ ਪੈ ਰਹੀ, ਤੇ ਫਿਰ ਸਪਰਿੰਗ ਦੇ ਵਿੱਚ ਆ ਕੇ ਛਰਾਟੇ ਉਨੇ ਨਹੀਂ ਪੈ ਰਹੇ ਜਿੰਨੇ ਛਰਾਟੇ ਚਾਹੀਦੇ ਆ। ਇਸ ਕਰਕੇ ਅਲਬਰਟਾ ਦੇ ਵਿੱਚ ਪਿਛਲਿਆਂ ਸਾਲਾਂ 'ਚ ਵੀ ਤੇ ਐਤਕੀ ਵੀ ਸੋਕਾ ਜਿਹੜਾ ਜੀ ਉਹ ਇੰਨਾ ਪਿਆ ਹੋਇਆ ਕਿ ਜਿਹੜੇ ਜੰਗਲ ਜੰਗਲਾਤ ਵਾਲਾ ਮਹਿਕਮਾ ਹੈਗਾ ਜਾਂ ਜਿੱਥੇ ਜਿੱਥੇ ਵੀ ਜੰਗਲ ਹੈਗੇ ਆ, ਉੱਥੇ ਐਨ ਟਿੰਡਰ ਡਰਾਈ ਹੋਇਆ ਪਿਆ, ਯਾਨੀ ਕਿ ਮਾੜੀ ਜਿਹੀ ਕਿਸੇ ਨੇ ਚੰਗਿਆੜਾ ਸਿੱਟਿਆ ਨਹੀਂ ਤੇ ਅੱਗ ਦੇ ਭਾਂਬੜ ਮੱਚ ਸਕਦੇ ਨੇ। ਆਲਰੇਡੀ ਅਲਬਰਟਾ ਦੇ ਵਿੱਚ ਜਿਹੜੀਆਂ ਅੱਗਾਂ ਆ ਜੀ ਉਹ ਲੱਗੀਆਂ ਹੋਈਆਂ, ਪਿਛਲੇ ਸਾਲ ਦੀ ਬਨਿਸਬਤ ਐਤਕੀ ਅੱਗਾਂ ਜ਼ਿਆਦਾ ਲੱਗੀਆਂ ਹੋਈਆਂ ਨੇ, ਔਰ ਜ਼ਿਆਦਾ ਅੱਗਾਂ ਕਰਕੇ ਜ਼ਿਆਦਾ ਏਰੀਆ ਜਿਹੜਾ ਆ ਉਹ ਵੀ ਅੱਗਾਂ ਦੇ ਜਿਹੜਾ ਘੇਰ ਥੱਲੇ ਆਇਆ ਉਹ ਵੀ ਜ਼ਿਆਦਾ ਆ। ਤੇ ਇਸ ਕਰਕੇ ਸਰਕਾਰ ਨੇ ਕੀ ਕੀਤਾ ਜੀ, ਹੁਣ ਉਹਨਾਂ ਨੇ ਇਨੈਕਟ ਕਰ ਦਿੱਤਾ ਵੀ ਜਿਹੜੇ ਵੀ ਏਰੀਏ ਦੇ ਵਿੱਚ ਫਾਇਰ ਪ੍ਰੋਟੈਕਟਡ ਏਰੀਆ ਹੈਗਾ ਜੰਗਲਾਤ ਵਾਲਾ, ਉੱਥੇ ਤੁਸੀਂ ਕਿਸੇ ਤਰ੍ਹਾਂ ਵੀ ਜਾ ਕੇ ਕੋਈ ਅੱਗ ਨਹੀਂ ਬਾਲ ਸਕਦੇ। ਸਿਵਾਏ ਕੈਲਗਰੀ ਦੇ ਨੇੜੇ ਇੱਕ ਜਗ੍ਹਾ ਆ, ਉਹਨੂੰ ਉਹਨਾਂ ਨੇ ਐਕਸੈਪਸ਼ਨ ਦਿੱਤੀ ਆ, ਬਾਕੀ ਸਾਰੀ ਜਗ੍ਹਾ ਤੇ ਉਹਨਾਂ ਨੇ ਇਹ ਜਿਹੜੇ ਇਹਦੀ ਰੈਸਟ੍ਰਿਕਸ਼ਨ ਲਾਈ ਵੀ ਤੁਸੀਂ ਅੱਗ ਨਹੀਂ ਬਾਹਰ ਬਾਲ ਸਕਦੇ, ਕਿਉਂਕਿ ਇਸ ਵੇਲੇ ਜਿਹੜੇ ਹਾਲਾਤ ਬਣਦੇ ਜਾ ਰਹੇ ਆ ਉਹਨਾਂ ਨੂੰ ਫਿਕਰ ਲੱਗਾ ਆ, ਕਿਉਂਕਿ ਜਿੰਨੀ ਕੁ ਸਨੋ ਪਈ ਸੀ ਉਹ ਸਾਰੀ ਖੁਰ ਗਈ ਸੀ ਬਹੁਤ ਛੇਤੀ, ਔਰ ਮੀਂਹ ਪਿਆ ਨਹੀਂਗਾ ਤੇ ਬਿਲਕੁਲ ਡਰਾਈ ਹੋਇਆ ਪਿਆ ਘਾਹ ਵੀ, ਤੇ ਜਿਹੜੇ ਜੰਗਲਾਤ ਦੇ ਵਿੱਚ ਏਰੀਆ ਦਰਖਤਾਂ ਦੇ ਕੋਲ ਕੋਲ ਹੁੰਦਾ ਘਾਹ ਉਹ ਵੀ ਸਭ ਸੁੱਕਾ ਪਿਆ। ਸੋ ਇਸ ਕਰਕੇ ਉਹਨਾਂ ਨੇ ਲੋਕਾਂ ਨੂੰ ਵਾਰਨਿੰਗ ਦਿੱਤੀ ਆ ਕਿ ਭਾਈ ਕਿਤੇ ਵੀ ਇਸ ਤਰ੍ਹਾਂ ਬਾਹਰ ਜਾ ਕੇ ਜਿੱਦਾਂ ਕੈਂਪਾਂ ਕੈਂਪਿੰਗ ਕਰਨ ਜਾਂਦੇ ਨੇ ਲੋਕ, ਉਹ ਕਹਿੰਦੇ ਵੀ ਅੱਗ ਨਹੀਂ ਬਾਲਣੀ। ਹਾਲ ਦੀ ਘੜੀ ਉਹਨਾਂ ਨੇ ਇਹ ਨੋਟਿਸ ਜਾਰੀ ਕੀਤਾ। ਸਾਡੇ ਜਿਹੜੇ ਮਿਨਿਸਟਰ ਨੇ ਟੌਡ ਲੋਅਨ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਵੀ ਦੇਖੋ ਅਸੀਂ ਜਿਹੜੀਆਂ ਮਿਊਨਿਸਪੈਲਿਟੀਜ਼ ਹੈਗੀਆਂ ਉਹਨਾਂ ਦੇ ਨਾਲ ਰਲ ਕੇ ਜਿਹੜੀ ਫਰੰਟ ਲਾਈਨ ਆ ਉਹ ਪੂਰੀ ਉਹਨੂੰ ਕਾਇਮ ਰੱਖ ਰਹੇ ਆ ਵੀ ਭਾਈ ਜੇ ਕਿਤੇ ਵੀ ਕੋਈ ਗੱਲਬਾਤ ਸ਼ੁਰੂ ਹੁੰਦੀ ਆ ਤੇ ਉਹਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਏ, ਯਾਨੀ ਕਿ ਅੱਗ ਲੱਗਦੀ ਆ। ਤੇ ਪਰ ਜਿਹੜੀਆਂ ਅੱਗਾਂ ਆਲਰੇਡੀ ਲੱਗੀਆਂ ਹੋਈਆਂ ਜੀ ਉਹਨਾਂ ਨੂੰ ਹਵਾਈ ਜਹਾਜ਼ ਜਿਹੜੇ ਟੈਂਕਰ ਹੁੰਦੇ ਹੁੰਦੇ ਆ ਉਹਨਾਂ ਦੇ ਨਾਲ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਹਜੇ ਕਾਮਯਾਬੀ ਨਹੀਂ ਹੋਈ। ਸੋ ਇਹ ਜਿਹੜਾ ਫਾਇਰ ਰਿਸਟ੍ਰਿਕਸ਼ਨਸ ਆ ਇਹ ਅਲਬਰਟਾ ਦੇ ਵਿੱਚ ਲਾਗੂ ਹੋ ਗਈ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।